ਲਓ ਜੀ, ਆਪਾਂ ਵੀ ਜੈਕਟ ਪਾਈ ਹੋਈ ਆ ਦੋਸਤੋ। ਸਾਰਾ ਮਾਲ ਦੇਖੋ, ਬੋਰੇ ਹੀ ਬੋਰੇ। ਦੇਖੋ ਜੀ, ਬੋਰੇ ਬੋਰੇ। ਲਓ ਜੀ ਦੋਸਤੋ, ਲੱਗੇ ਹੋਏ ਨੇ ਸੁਨੀਲ ਰਾਣਾ ਤੇ ਗੁਰਸੇਵਕ ਮਾਲ ਢੋਣ। ਦੇਖੋ ਜੀ, ਫੁੱਲ ਮਾਲ ਆਇਆ ਏ, ਬੋਰੀ ਬੋਰੇ ਤੇ ਲੱਗੇ ਹੋਏ ਨੇ ਦੋਸਤੋ।
ਹੈਲੋ ਦੋਸਤੋ, ਗੁੱਡ ਮਾਰਨਿੰਗ, ranapunjabivlog ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਉੱਠ ਗਏ हैं, ਸਾਰੇ ਬੱਚੇ ਸਕੂਲ ਚਲੇ ਗਏ हैं और ਮਯੰਕ ਨਾਨਾ ਰਜਾਈ में ਸੋ ਲਿਆ ਹੈ और इसे ਖਾਂਸੀ ਜ਼ੁਕਾਮ ਹੋ ਰਹਾ ਹੈ। ਤੇ ਲਓ ਜੀ ਦੋਸਤੋ, ਆਪਾਂ ਉੱਠੇ ਹਾਂ, ਰਵੀਤਾ ਰਾਣੀ ਸਵੇਰੀ ਸਵੇਰੀ ਲਾ ਰਹੀ ਹੈ ਝਾੜੂ ਔਰ ਪਾਰੂ ਰਾਣੀ ਮਾਂਜ ਰਹੀ ਹੈ ਭਾਂਡੇ। ਤੇ ਲਓ ਜੀ ਦੋਸਤੋ, ਆਪਾਂ ਹੋ ਜਾਂਦੇ ਹਾਂ ਨਹਾ ਕੇ ਤਿਆਰ ਤੇ ਫਿਰ ਚੱਲਦੇ ਹਾਂ ਆਪਾਂ ਆਪਣੀ ਸ਼ਾਪ ਤੇ, ਜੋ ਕਿ ਮਾਲ ਆਇਆ ਅੱਜ ਫੇਰ। ਤੇ ਕੱਲ੍ਹ ਗਏ ਤੇ ਆਪਾਂ ਲੁਧਿਆਣੇ, ਤੁਹਾਨੂੰ ਵਲੋਗ ਦਿਖਾ ਨਹੀਂ ਸਕੇ ਉਹਦੇ 'ਚ। ਤੇ ਚਲੋ ਮਿਲਦੇ ਹਾਂ ਥੋੜ੍ਹੀ ਦੇਰ 'ਚ, ਠੀਕ ਹੈ ਦੋਸਤੋ। ਨਹਾ ਧੋ ਕੇ ਸਾਡੇ ਨਾਲ ਬਣੇ ਰਹੋ ਤੁਸੀਂ। ਅੱਜ ਤੁਹਾਨੂੰ ਦਿਖਾਵਾਂਗੇ ਸਾਰੀ ਵੈਰਾਈਟੀ ਫੇਰ ਤੇ ਕੱਲੀ ਕੱਲੀ। ਹੁਣ ਤਾਂ ਮਾਲ ਆਪਣਾ ਓਕੇ ਦੀ ਰਿਪੋਰਟ ਹੋ ਗਿਆ, ਠੀਕ ਹੈ ਦੋਸਤੋ। ਚਲੋ ਮਿਲਦੇ ਹਾਂ ਫਿਰ ਥੋੜ੍ਹੀ ਦੇਰ 'ਚ, ਠੀਕ ਹੈ ਦੋਸਤੋ। ਲਓ ਜੀ ਦੋਸਤੋ, ਨਹਾ ਧੋ ਕੇ ਰੈਡੀ ਸ਼ੈਡੀ ਹੋ ਗਿਆ है, परोंठे चाय पी ली है और धूप भी निकल गई है दोस्तों, धूप निकल गई है, धूप, आहा जादू है, धूप निकल गई है दोस्तों। चलो चलते हैं शॉप पे, चाय अपनी पैक हो गई है, सारे अपने कामों में बिजी हैं, तो हम चलते हैं अपनी शॉप पे। हमारे हरे हरे फूल भी हो गए हैं पूरे रेडी, अब इन पे फूल आया करेंगे। लो जी दोस्तों, चलते हैं अगर शॉप में, माल आने वाला है, आपको दिखाऊंगा, ठीक है दोस्तों। अभी पहुंचा नहीं है क्योंकि इसलिए क्योंकि धुंध बहुत पड़ रही है रोड पे, धुंध बहुत पड़ रही है रोड पे, इसीलिए थोड़ा सा लेट हो जाता है। हम भी गए थे, लेट हो गए थे। और चलो जी, मिलते हैं शॉप पे, ठीक है दोस्तों, हमारे साथ बने रहना, हम तो दिखाते हैं आपको माल आया हुआ, बोरे आए हुए, ठीक है दोस्तों, मिलते हैं थोड़ी देर में, ओके।
ਹੈਲੋ ਦੋਸਤੋ, ਲੋ ਜੀ ਆ ਗਏ ਅਸੀਂ ਸ਼ਾਪ ਤੇ, ਤੇ ਲਾਈਟ ਭੱਜ ਗਈ ਹੈ ਦੋਸਤੋ, ਲਾਈਟ ਭੱਜ ਗਈ ਹੈ ਤੇ ਬੋਰੇ ਵੀ ਆ ਗਏ, ਜੋ ਕਿ ਗੁਰਸੇਵਕ ਸਿੰਘ ਸੁਨੀਲ ਰਾਣਾ ਖੋਲ੍ਹਣ ਲੱਗਿਆ ਏ ਬੋਰੇ। ਤੇ ਰਾਧੇ ਰਾਧੇ ਆ ਦੋਸਤੋ, ਰਾਧੇ ਰਾਧੇ। ਲਓ ਜੀ ਦੇਖੋ ਜੀ, ਲਾਈਟ ਭੱਜ ਗਈ ਆ, ਮਾਲ ਹੀ ਮਾਲ ਆਇਆ ਹੋਇਆ ਹੈ, ਲਾਈਟ ਭੱਜ ਗਿਆ ਦੋਸਤੋ, ਚਲੋ ਕੋਈ ਗੱਲ ਨਹੀਂ। ਤੇ ਦੇਖੋ ਜੀ, ਪੂਰੇ ਨਵੇਂ ਨਵੇਂ ਆਰਟੀਕਲ ਨੇ। ਤੇ ਆ ਜਾਓ ਫਟਾਫਟ ਦੋਸਤੋ, ਫਟਾਫਟ ਆ ਜਾਓ ਦੋਸਤੋ। ਲਓ ਜੀ, ਸਾਡੇ ਆ ਗਏ
ਲਓ ਜੀ ਦੋਸਤੋ, ਆ ਗਏ ਜੀ ਬੁਟੀਕ ਨਾਭੇ ਤੋਂ ਜੀ।
ਬੀਕੇ ਬੁਟੀਕ।
ਮਾਲ ਬਹੁਤ ਜ਼ਿਆਦਾ ਖੁੱਲ ਰਿਹਾ, ਗਰਮ ਮਾਲ ਆ ਗਿਆ ਇਹਦੇ ਵਿੱਚ।
ਹਾਂ ਜੀ, ਲਓ ਜੀ ਦੋਸਤੋ, ਸਾਡੇ
ਗਰਮ ਮਾਲ ਆ ਗਿਆ ਇਹਦੇ ਵਿੱਚ ਬਹੁਤ ਜ਼ਿਆਦਾ।
ਕੋਟੀ ਵੀ ਆ, ਕੋਟੀ
ਕੋਟੀ ਮੈਂ ਵੀ ਲੈਣ ਆਇਆ, ਠੰਡ ਬਹੁਤ ਜ਼ਿਆਦਾ ਹੈ। ਵੀਰ ਕੋਲੇ ਮਾਲ ਇਹ ਬਹੁਤ ਜ਼ਿਆਦਾ ਵਧੀਆ ਤੇ ਵੈਰਾਈਟੀ ਬਹੁਤ ਸੋਹਣੀ ਹੈ।
ਤਿੰਨ ਬੋਰੇ ਆਣਗੇ ਦੋਸਤੋ, ਤਿੰਨ ਬੋਰੇ।
ਪ੍ਰਾਈਸ ਬਹੁਤ ਜ਼ਿਆਦਾ ਜੈਨੂਅਨ ਹੈ, ਪ੍ਰਾਈਸ ਇਹ ਬਹੁਤ ਜ਼ਿਆਦਾ ਜੈਨੂਅਨ ਹੈ, ਮੇਰੇ ਤੋਂ ਵੀ ਰਿਹਾ ਨਹੀਂ ਗਿਆ। ਚਾਰ ਕੋਟੀਆਂ ਪਹਿਲਾਂ ਲੈ
ਲਓ ਜੀ, ਦੇਖੋ ਜੀ, ਆ ਗਏ, ਦੇਖੋ ਜੀ, ਸਾਰੇ ਆ ਰਹੇ ਨੇ ਮਿੱਤਰੋ, ਹੁੰਮ ਹੁਮਾ ਕੇ ਮਾਲ ਖੁੱਲ ਰਿਹਾ ਏ, ਪੈ ਗਈਆਂ। ਆਇਓ ਦੋਸਤੋ, ਆਇਓ। ਲਓ ਜੀ ਮਿੱਤਰੋ, ਭੀੜ ਪੈ ਗਈ, ਠੰਡ। ਲਓ ਜੀ, ਕਿਸ ਬਾਤ ਕਾ ਹੈ ਘਮੰਡ, ਲੈ ਜਾਓ ਅੱਪਰ, ਲੈ ਜਾਓ ਹੁੱਡੀਆਂ। ਪੈ ਗਈ ਠੰਡ ਕਾਲਜੇ 'ਚ ਦੋਸਤੋ।
ਰਸ਼ ਪਾ ਦੇਣਾ, ਰਸ਼।
ਲਓ ਜੀ ਦੋਸਤੋ, ਮਿਲਦੇ ਆ ਫਿਰ ਥੋੜੀ ਦੇਰ ਚ, ਦਿਖਾਵਾਂਗੇ ਤੁਹਾਨੂੰ ਸਾਰੀ।
ਵੀਰ ਜੀ, ਤੁਸੀਂ ਲਫਾਫੇ ਦਾ ਨਾਮ।
ਲਓ ਜੀ ਦੋਸਤੋ, ਆ ਗਏ, ਆ ਗਏ, ਮਿਲਦੇ ਆ ਫਿਰ ਥੋੜੀ ਦੇਰ ਚ, ਠੀਕ ਆ ਦੋਸਤੋ। ਲਓ ਜੀ ਦੋਸਤੋ, ਆ ਗਿਆ ਮਾਲ ਫੁੱਲ, ਚੱਕ ਤੇ ਫੱਟੇ। ਦੇਖੋ ਜੀ, ਮਾਲ ਏ ਮਾਲ ਆ, ਪੂਰਾ ਓਕੇ ਦੀ ਰਿਪੋਰਟ ਆ। ਤੇ ਲਓ ਜੀ, ਆ ਜਾਓ ਫਿਰ ਪੂਰਾ ਹੁੰਮ ਹੁਮਾ ਕੇ, ਪੂਰਾ ਸਰਦੀਆਂ ਦਾ, ਵਿੰਟਰ ਦਾ, ਵਿਆਹ ਸ਼ਾਦੀਆਂ ਦਾ ਪੂਰਾ ਮਾਲ ਹੀ ਮਾਲ ਆ। ਇੱਕ ਮਿੰਟ, ਲਓ ਜੀ ਦੋਸਤੋ, ਤੇ ਆਹ ਦੇਖੋ ਮੇਰੇ ਆਈਟਮ ਦੇਖੋ ਜੀ ਪਾਈ ਹੋਈ ਤੇ ਸਾਰਾ ਮਾਲ ਆਇਆ ਆ, ਸਾਰਾ ਦੇਖੋ ਜੀ, ਸਾਰਾ ਮਾਲ ਆ।
ਚੈੱਕ ਕਰੋ ਆਈਟਮ।
ਤੇ ਆਹ ਦੇਖੋ ਜੀ, ਇੱਧਰ ਦੇਖੋ ਜੀ ਦੋਸਤੋ, ਲਓ ਜੀ, ਬੋਰੀ ਬੋਰੇ ਨੇ ਦੋਸਤੋ।
ਇੱਥੇ ਸਰਦੀ ਹੈ, ਇੱਥੇ ਸਰਦੀ ਐਂ ਕਰਕੇ ਦਿਖਾ, ਮੈਂ ਗਰਮੀ ਚ ਅਰੇ ਟੀ-ਸ਼ਰਟ ਚ, ਮੈਂ ਟੀ-ਸ਼ਰਟ ਚ, ਉੱਥੇ ਸਰਦੀ ਹੈ ਜੀ। ਉੱਥੇ ਸ਼ਿਮਲਾ ਪੈ ਰਹੀ, ਬਰਫ਼ ਪੈ ਰਹੀ ਹੈ।
ਜ਼ਬਰਦਸਤ ਪੀਸ ਨੇ। ਤੇ ਦੋਸਤੋ, ਦੇਖ ਲਿਆ ਤੁਸੀਂ ਨੇ?
ਪੈਣੀ ਹੈ ਬਰਫ਼, ਕਹਿੰਦੇ ਐਤਕੀ ਬਰਫ਼ ਪਊ ਵੀਰ ਜੀ।
ਬਰਫ਼ ਤਾਂ ਪਊਗੀ, ਪਰ ਬੰਦੇ ਨਾ ਟੀ-ਸ਼ਰਟ 'ਚ ਘੁੰਮ ਰਹੇ ਨੇ, ਇਹ ਜਿਹੇ ਬੰਦੇ ਵਿਕਣ ਨਹੀਂ ਦੇ ਰਹੇ ਸਾਡਾ ਮਾਲ। ਤੇ ਆਜੋ, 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 ਹਮ ਹਮ ਆ ਕੇ।
ਲਓ ਮਾਲ ਪਿਆ ਖੋਲਣ ਵਾਲਾ।
ਲਓ ਜੀ ਦੋਸਤੋ, ਮਿਲਦੇ ਆ ਥੋੜੀ ਦੇਰ, ਠੀਕ ਆ ਦੋਸਤੋ। ਲਓ ਜੀ ਮਿੱਤਰੋ, ਆ ਗਿਆ ਮਾਲ ਸਾਰਾ ਵਿੰਟਰ ਦਾ, ਸਰਦੀਆਂ ਦਾ। ਦੇਖੋ ਜੀ, ਪੂਰਾ ਮਾਲ ਖੁੱਲ ਰਿਹਾ ਏ। ਲਓ ਜੀ, ਆਪਾਂ ਵੀ ਜੈਕਟ ਪਾਈ ਹੋਈ ਆ ਦੋਸਤੋ। ਸਾਰਾ ਮਾਲ ਦੇਖੋ, ਬੋਰੇ ਹੀ ਬੋਰੇ। ਦੇਖੋ ਜੀ, ਬੋਰੇ ਬੋਰੇ ਆਏ ਹੋਏ ਨੇ ਦੋਸਤੋ। ਆਜੋ ਫਟਾਫਟ ਆਜੋ ਮਿੱਤਰੋ, ਆਜੋ। ਬੋਰੇ ਬੋਰੇ ਲੱਗੇ ਹੋਏ ਨੇ ਸਾਰੇ ਤੇ ਮਾਲ ਹੀ ਮਾਲ, ਗਰਮ ਮਾਲ ਆਇਆ ਹੋਇਆ ਸਾਰਾ ਹੀ। ਚਲੋ ਮਿਲਦੇ ਆ ਥੋੜੀ ਦੇਰ 'ਚ, ਠੀਕ ਆ ਦੋਸਤੋ, ਸਾਰਾ ਮਾਲ ਕੱਢ ਕੇ। ਲਓ ਜੀ ਦੋਸਤੋ, ਲੱਗੇ ਹੋਏ ਨੇ ਸੁਨੀਲ ਰਾਣਾ ਤੇ ਗੁਰਸੇਵਕ ਮਾਲ ਢੋਣ। ਦੇਖੋ ਜੀ, ਫੁੱਲ ਮਾਲ ਆਇਆ ਏ, ਬੋਰੀ ਬੋਰੇ ਤੇ ਲੱਗੇ ਹੋਏ ਨੇ ਦੋਸਤੋ। ਚਲੋ ਜੀ ਦੋਸਤੋ, ਚੱਲਦੇ ਆਂ ਆਪਾਂ ਅੰਦਰ। ਆਪਾਂ ਨੇ ਸਾਰੇ ਬੋਰੇ ਖੋਲ੍ਹਤੇ। ਦੇਖੋ ਜੀ, ਆਹ ਪਏ ਨੇ ਖਾਲੀ ਬੋਰੇ, ਮਾਲ ਹੀ ਮਾਲ ਆਇਆ ਦੋਸਤੋ। ਤੁਹਾਨੂੰ ਦਿਖਾਵਾਂਗੇ ਆਪਾਂ ਕੱਲੀ ਕੱਲੀ ਆਈਟਮ। ਰੋਜ਼ ਮਾਲ ਆ ਰਿਹਾ ਏ, ਤੁਹਾਨੂੰ ਦਿਖਾ ਨਹੀਂ ਪਾਏ ਕਿਉਂਕਿ ਸਾਡੇ ਲਈ ਜਗ੍ਹਾ ਘੱਟ ਆ ਲਾਉਣ ਦੀ, ਤੇ ਲਾਵਾਂਗੇ। ਦੇਖੋ, ਤੁਹਾਨੂੰ ਕੱਲੇ ਕੱਲੇ ਸੈਂਪਲ ਦਿਖਾਵਾਂਗੇ। ਜਿਵੇਂ ਆ ਦੇਖੋ, ਆਹ ਪਈ ਹੈ ਜਾਕਟ ਵਗੈਰਾ, ਸਾਰਾ ਕੁਝ ਮਾਲ ਆਇਆ ਹੋਇਆ ਏ। ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਵਾਂਗੇ ਦੋਸਤੋ। ਚਲੋ ਸਾਡੇ ਨਾਲ ਬਣੇ ਰਹੋ, ਠੀਕ ਆ ਦੋਸਤੋ, ਮੈਂ ਤੁਹਾਨੂੰ ਸਾਰੀ ਚੀਜ਼ ਦਿਖਾਊਂਗਾ। ਦੇਖੋ, ਉਦਾਂ ਦੀਆਂ ਲੱਗੀਆਂ ਹੋਈਆਂ ਆਈਟਮਾਂ, ਸਾਰੀਆਂ ਆਈਟਮਾਂ ਲਾਉਂਗਾ, ਭਰਿਆ ਪਿਆ ਦੇਖੋ।
ਲੈਦਰ ਲੂਦਰ ਦੀ ਜੈਕਟ, ਅਗਲਾ ਕਹਿੰਦਾ ਲੈਦਰ ਦੀ ਜੈਕਟ ਚਾਹੀਦੀ ਹੈ।
ਲੈਦਰ ਲੂਦਰ ਦੀ ਜੈਕਟ ਆ, ਸਾਰਾ ਕੁਝ ਮਾਲ ਅਵੇਲੇਬਲ ਆ, ਵਿਆਹ ਸ਼ਾਦੀਆਂ ਦੀ ਸਾਰੀ ਆਈਟਮਾਂ। ਆ ਜਾਓ ਬਸ ਦੋਸਤੋ, ਆ ਜਾਓ ਬਸ, ਮਿਲਦੇ ਆ ਫਿਰ ਥੋੜੀ।
ਨਵੀਆਂ ਹੁੱਡੀਆਂ ਆਈਆਂ, ਉਹ ਦੇਖੋ।
ਲਓ ਜੀ, ਸਾਰਾ ਨਵਾਂ ਹੁੱਡੀਆਂ ਆਈਆਂ, ਦੇਖੋ, ਦਿਖਾਓ ਸੈਂਪਲ।
ਲਓ ਜੀ।
ਲਓ ਜੀ ਦੋਸਤੋ, ਆ ਦੇਖੋ ਜੀ, ਨਵੀਆਂ ਸਾਰੀਆਂ।
ਵਧੀਆ ਚ।
ਫੁੱਲ ਵਧੀਆ ਚ, ਐਨ ਓਕੇ ਦੀ ਰਿਪੋਰਟ ਆ, ਬਲੈਕ ਵਾਈਟ ਸਾਰਾ ਕੁਝ ਵਧੀਆ ਆਇਆ ਦੋਸਤੋ। ਆ ਜਾਓ ਬਸ ਤੁਸੀਂ। ਚਲੋ ਮਿਲਦੇ ਆ ਫਿਰ ਥੋੜੀ ਦੇਰ ਚ, ਸੈਟਿੰਗ ਕਰ ਲਈਏ, ਫਿਰ ਤੁਹਾਨੂੰ ਟਾਈਮ ਲਾ ਕੇ ਕੱਲੀ ਕੱਲੀ ਚੀਜ਼ ਦਿਖਾਵਾਂਗੇ, ਕੱਲੀ ਕੱਲੀ ਆਈਟਮ। ਭਰਿਆ ਪਿਆ ਆਪਣਾ ਸ਼ੋਰੂਮ। ਆ ਜਾਓ ਬਸ ਦੋਸਤੋ, ਆ ਜਾਓ ਬਸ। ਠੀਕ ਆ ਦੋਸਤੋ, ਮਿਲਦੇ ਆ ਫਿਰ ਥੋੜੀ ਦੇਰ ਚ, ਠੀਕ ਆ ਦੋਸਤੋ। ਹੈਲੋ ਦੋਸਤੋ, ਲਓ ਜੀ ਆ ਗਏ ਆ ਸ਼ਾਪ ਤੋਂ, ਬਹੁਤ ਥੱਕ ਗਏ ਦੋਸਤੋ, ਤੁਹਾਨੂੰ ਪਤਾ ਮਾਲ ਆਇਆ ਹੋਇਆ ਸੀ। ਤੇ ਲਓ ਜੀ ਅਸੀਂ ਲੈ ਕੇ ਆਏ ਆ ਆਪਣਾ ਇੱਕ LED ਲੈ ਕੇ ਆਏ ਆ ਦੋਸਤੋ।
एलईडी लेके आए हैं और शॉप से आए हैं और बनाई है खिचड़ी। और लो जी, इधर देखियो, और देखो बच्चे खिचड़ी खा रहे हैं, दो दो प्लेटां, तीन तीन प्लेटां खा रहे हैं खिचड़ी। और रविता रानी इधर देखो जी। लो जी दोस्तों, चलो जी।
ਮੈਂ ਦੇਣਾ ਛੋਲੇ।
चलो मिलते हैं खिचड़ी खा के, ठीक है दोस्तों, थोड़ी देर में। ਆ ਲੜਨ ਲੱਗ ਗਏ ਹੁਣ, ਆਪਾਂ ਬੋਲਣ ਲੱਗ ਗਏ, ਤੂੰ ਇਹ ਕਰਦਾ, ਫਲਾਣਾ ਕਰਦਾ।
और खिलावा है ये फिर।
चलो जी दोस्तों, कोई बात नहीं है, चलो मिलते हैं थोड़ी देर में, ठीक है दोस्तों। ਹੈਲੋ ਦੋਸਤੋ, ਲੋ ਜੀ ਪੀਓ ਰਾਤ ਦੀ ਚਾय, ਜੋ ਕਿ ਪੱਤੀ ਪਾਈ ਹੋਈ ਆ, ਆਦਾ ਬੱਦਾ ਸਭ ਕੁਛ ਪਾਇਆ ਹੋਇਆ ਦੋਸਤੋ। लो जी, मयंक ਦੀ लेके आए दवाई, जो कि रविता रानी देगी। अब उसमें क्या बोलते हैं, क्या है वो, भाप स्टीम वाले वो देगी कैप्सूल डाल के। और सारे सो गए हैं, लाइट बंद हो गई है और हम जाग रहे हैं। और चलो जी, दूध पियो आप भी और हम भी पीते हैं, ठीक है दोस्तों। लो जी दोस्तों, चल गई है मशीन जो कि स्टीम देने वाली है और मयंक राणे को स्टीम दी जा रही है, जो कि मयंक राणे को हो गया है खांसी जुकाम। और नैन्सी और ये लो जी, खुद ही ले रहा है, देखिए पकड़ के खुद ही ले रहा है। हाथ रविता रानी ने परा रखा हुआ है, इसको अच्छा लग रहा है। और दोनों हाथ पकड़ के ले रहा है, देखो खुद ही ले रहा है। इसको पता है कि इससे अच्छा होता है, सबको लेनी चाहिए जिसको खांसी जुकाम होता है। और ये देखिए नैन्सी दूध पी रही है और चम्मच के साथ।
चम्मच के साथ।
हाँ, चम्मच तो ले रही है।
वो तो ठाकुर जी को भोग लगाने का।
लो, ये चम्मच के साथ ठाकुर जी को पिलाया है और आप भी पिया है। ठीक है दोस्तों, चलो जी, मयंक राणा ले रहा है स्टीम और मशीन चल रही है उधरली साइड, देखिए दोस्तों। और मयंक राणे के देखिए डोल वगैरह रखे हैं दोस्तों। और ये देखिए, और चलो जी दोस्तों, मिलते हैं फिर कल नए ब्लॉग के साथ, आपको सारी वैरायटी दिखाएंगे जो कि हम लेके आए हैं। और ये देखिए कैसे बनाया हुआ है, बेड का कबाड़ा बनाया हुआ है रविता रानी ने। और चलो जी दोस्तों, मिलते हैं फिर, ठीक है दोस्तों, ठीक है दोस्तों, मिलते हैं फिर कल नए ब्लॉग के साथ, ठीक है मित्रों। चलो जी, बाय बाय, जय हिंद दोस्तों, जय हिंद।